ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸੋਂ, ਤੁਸੀਂ ਸਾਹਿਬਜ਼ਾਦਾ ਅਜੀਤ ਸਿੰਘ ਦੇ ਵਾਰਸੋਂ, ਆਪਾਂ ਕੇਸਾਂ ਦੀ ਬੇਅਦਬੀ ਨਾ ਕਰੀਏ, ਕੇਸਾਂ ਨੂੰ ਸਾਬਤ ਰੱਖੀਏ। ਇਹ ਗੁਰੂ ਦੀ ਮੋਹਰ ਨੇ ਤੇ ਸੱਚੇ ਪਾਤਸ਼ਾਹ ਨੇ ਦਿੱਤੇ। ਫੇਰ ਜਦੋਂ ਇਹ ਢਿੱਲ ਆਉਂਦੀ ਏ ਤੇ ਨਾਲ ਹੀ ਹੋਰ ਬੁਰਾਈਆਂ ਵੀ ਆ ਜਾਂਦੀਆਂ। ਨਸ਼ਾ, ਗੁਰੂ ਨੇ ਆਖਿਆ ਕਿ ਨਸ਼ਾ ਪ੍ਰਸ਼ਾਦੇ ਦਾ ਰੱਖਣਾ, ਦੂਜਾ ਕੋਈ ਨਸ਼ਾ ਨਹੀਂ ਰੱਖਣਾ, ਬਾਣੀ ਦਾ ਰੱਖਣਾ। ਪਰ ਜਦੋਂ ਅਸੀਂ ਦੂਰ ਹੋਏ ਤਾਂ ਨਸ਼ਾ ਵੀ ਆ ਵੜਿਆ। ਭਾਵੇਂ ਕਿ ਮੈਂ ਇਹ ਸਮਝਦਾ ਕਿ ਨਸ਼ਾ ਸਾਰੇ ਸੰਸਾਰ 'ਚ, ਪਰ ਸਿੱਖ ਦੀ ਗੱਲ ਤਾਂ ਕਰੀਦੀ ਹੈ, ਸਾਨੂੰ ਗੁਰੂ ਨੇ ਕਿਹਾ ਨਸ਼ਾ ਕਰਨਾ ਹੀ ਨਹੀਂ, ਤਾਂ ਕਰੀਦੀ। ਇਹ ਠੀਕ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਸਾਡੇ ਪੰਥ ਅਤੇ ਪੰਜਾਬ ਦੇ ਖਿਲਾਫ ਇੱਕ ਬਿਰਤਾਂਤ ਘੜਿਆ ਗਿਆ, ਇਹ ਉੱਡਦਾ ਪੰਜਾਬ ਹੈ। ਨਹੀਂ, ਇਹ ਕੋਈ ਉੱਡਦਾ ਪੰਜਾਬ ਨਹੀਂ, ਇਹ ਗੁਰੂ ਦਾ ਪੰਜਾਬ ਹੈ, ਇਹ ਪੰਥ ਦਾ ਪੰਜਾਬ ਹੈ, ਇਹ ਚੜ੍ਹਦੀ ਕਲਾ ਵਾਲਾ ਪੰਜਾਬ ਹੈ। ਇਹ ਉਹੀ ਪੰਜਾਬ ਹੈ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ ਖਾਲਸਾ ਕਾਲਜ ਵਿੱਚ ਪੜ੍ਹਦੇ ਨੇ। ਪਹਿਲਾਂ ਥੋੜੀ ਢਿੱਲ ਹੈਗੀ ਸੀ, ਪਰ ਜਿੱਦਣ ਗੁਰੂ ਨੇ ਆਵਾਜ਼ ਮਾਰੀ, ਇਹ ਪੰਥ ਦੇ ਪੁੱਤ ਉਸ ਜ਼ਾਲਮ ਨੂੰ ਪੂਨੇ ਵੀ ਜਾ ਕੇ ਸੋਧਾ ਲਾਉਂਦੇ ਨੇ, ਜਿਹੜਾ ਸਮਝਦਾ ਸੀ ਕਿ ਮੈਂ ਸੱਚ ਦੇ ਦਰਬਾਰ, ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਇਹਦੀ ਬੇਅਦਬੀ ਕਰਕੇ ਸ਼ਾਇਦ ਬਚ ਜਾਵਾਂਗਾ। ਇਹ ਪੰਥ, ਇਹ ਪੰਜਾਬ, ਇਹ ਅੱਜ ਵੀ ਗੁਰੂਆਂ ਦੇ ਨਾਮ ਦੇ ਉੱਤੇ ਜਿਉਂਦਾ ਹੈ। ਅਗਲੀ ਬੇਨਤੀ, ਅਸੀਂ ਗੁਰ ਭਾਈ ਹਾਂ, ਗੁਰੂ ਨੇ ਅੱਜ ਦੇ ਦਿਨ ਸਾਨੂੰ ਇੱਕ ਕੌਮੀਅਤ ਦਿੱਤੀ, ਅਸੀਂ ਇਸ ਕੌਮੀਅਤ ਨੂੰ ਕਾਇਮ ਰੱਖੀਏ। ਹੈ ਕੋਈ ਦੁਨੀਆ ਦੇ ਵਿੱਚ ਕੌਮ ਜਿਹਨੂੰ ਇੱਕ ਪਰਿਵਾਰ ਕਿਹਾ ਗਿਆ ਹੋਵੇ? ਅਸੀਂ ਪਰਿਵਾਰ ਹਾਂ। ਇੱਕ ਦੂਜੇ ਦੇ ਦੁੱਖ ਨੂੰ ਸੁੱਖ ਨੂੰ ਸਮਝੀਏ, ਇੱਕ ਦੂਜੇ ਦੇ ਨਾਲ ਖੜੀਏ, ਭਰਾ ਬਣੀਏ, ਬਾਹਵਾਂ ਬਣੀਏ, ਐਵੇਂ ਛੋਟੇ ਛੋਟੇ ਮਸਲਿਆਂ ਦੇ ਉੱਤੇ ਝਗੜੇ ਨਾ ਕਰੀਏ। ਸਾਡੇ ਤੇ ਗੁਰੂ ਨੇ ਸਾਨੂੰ ਇੱਕ ਕੌਮੀਅਤ ਬਖਸ਼ੀ ਹੈ, ਇੱਕ ਪਰਿਵਾਰ ਬਖਸ਼ਿਆ। ਕੁੱਲ ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਰਹੀਏ, ਪਰ ਪਰਿਵਾਰ ਵਾਂਗ ਰਹੀਏ। ਮੁਹੱਬਤ, ਨਿੱਘ, ਇਤਫਾਕ, ਇਹ ਅੱਜ ਕੌਮ ਨੂੰ ਗੁਰੂ ਦਾ ਜਿਹੜਾ ਮਾਰਗ ਸੀ ਉਹਦੇ ਤੇ ਚੱਲ ਕੇ ਪਾਉਣ ਦੀ ਲੋੜ ਹੈ। ਕਿਉਂ? ਜਦੋਂ ਇਤਫਾਕ ਨਹੀਂ ਹੁੰਦਾ, ਮੈਂ ਜਦੋਂ ਸ਼ੇਰੇ ਪੰਜਾਬ ਦਾ ਇਤਿਹਾਸ ਪੜ੍ਹਦਾ, ਸ਼ੇਰੇ ਪੰਜਾਬ ਦੁਨੀਆ ਤੋਂ ਚਲੇ ਗਏ ਤੇ ਲਿਖਣਾ ਪੈ ਗਿਆ ਕਿ ਮਰ ਗਈ ਤਕਦੀਰ ਪੰਜਾਬੀਆਂ ਦੀ। ਉਹਨਾਂ ਦੀ ਮੌਤ ਤੋਂ ਬਾਅਦ ਫੁੱਟ ਵੀ ਪਾਈ ਗਈ, ਪਰ ਸਾਡੇ ਵਿੱਚ ਇਤਫਾਕ ਨਾ ਰਿਹਾ। ਪੜੋ ਗਿਆਨੀ ਸੋਹਣ ਸਿੰਘ ਸ਼ੀਤਲ, ਸਿੱਖ ਰਾਜ ਕਿਵੇਂ ਗਿਆ। ਮੈਂ ਜ਼ਿੰਦਗੀ ਦੇ ਵਿੱਚ ਤਖਤ ਸਾਹਿਬ ਬੈਠਾ, ਮੇਰੇ ਕੋਲੋਂ ਕਦੀ ਵੀ ਇਹ ਕਿਤਾਬ ਨਹੀਂ ਪੜ੍ਹੀ ਗਈ। ਇਹ ਪੜ੍ਹਿਆ ਗਿਆ ਸਿੱਖ ਰਾਜ ਕਿਵੇਂ ਬਣਿਆ, ਪਰ ਜਦੋਂ ਗਏ ਦੀ ਗੱਲ ਆਈ, ਇੱਕ ਸਿੱਖ ਦਿਲ ਹਿੰਮਤ ਕਿੱਥੋਂ ਜਟਾਵੇ, ਇੰਨੀ ਫੁੱਟ, ਭਰਾਵਾਂ ਨੇ ਭਰਾ ਕਤਲ ਕਰ ਦਿੱਤੇ, ਕੌਮ ਦੇ ਵਿੱਚ ਖਾਨਾ ਜੰਗੀ ਲੱਗੀ। ਮਹਾਰਾਜਾ ਦਾ ਪੁੱਤਰ ਸੀ ਕੰਵਰ ਪਿਸ਼ੌਰਾ ਸਿੰਘ, ਅਟਕ ਦੇ ਕਿਲੇ ਦੇ ਵਿੱਚ ਉਹਨੂੰ ਕੈਦ ਕੀਤਾ, ਮਾਰਨ ਲੱਗੇ। ਕੰਵਰ ਪਿਸ਼ੌਰਾ ਸਿੰਘ ਨੇ ਆਖਿਆ ਸੀ, ਓਏ ਤੁਸੀਂ ਵੀ ਬਾਹਰੋਂ ਸਿੱਖ ਹੀ ਹੋ, ਮਾਰਨ ਤੇ ਲੱਗੇ ਹੋ, ਇੱਕ ਕੰਮ ਕਰਿਓ, ਮੇਰੀ ਯਾਦਗਾਰ ਨਾ ਬਣਾਇਓ ਜਿੱਥੇ ਮੇਰਾ ਸੰਸਕਾਰ ਹੋਵੇ। ਕੱਲ ਨੂੰ ਲੋਕ ਕਹਿਣਗੇ ਸਿੱਖਾਂ ਨੇ ਬਾਹਰੀ ਤੇ ਸਿੱਖ ਹੀ ਸਨ, ਭਰਾਵਾਂ ਨੇ ਭਰਾ ਮਾਰ ਦਿੱਤਾ, ਕੰਵਰ ਪਿਸ਼ੌਰਾ ਸਿੰਘ ਮਾਰ ਦਿੱਤਾ। ਉਹਨੂੰ ਮਾਰਨ ਤੋਂ ਬਾਅਦ ਦਰਿਆ ਦੇ ਵਿੱਚ ਰੋੜਿਆ ਗਿਆ ਸੀ, ਸੰਸਕਾਰ ਨਹੀਂ ਸੀ ਕੀਤਾ। ਕੌਮਾਂ ਦੇ ਲਈ ਖਾਨਾ ਜੰਗੀ ਖਤਰਨਾਕ ਹੈ। ਸਾਡੀ ਕੌਮ ਗੁਰੂ ਦੇ ਥਾਪੜੇ ਦੇ ਨਾਲ ਚੱਲਣ ਵਾਲੀ ਹੈ। ਉਹਨਾਂ ਤਾਕਤਾਂ ਨੂੰ ਪਛਾਣੀਏ ਜਿਹੜੀਆਂ ਤਾਕਤਾਂ ਕੌਮ ਦੇ ਵਿੱਚ ਖਾਨਾ ਜੰਗੀ ਪਾਉਣਾ ਚਾਹੁੰਦੀਆਂ, ਭਰਾਵਾਂ ਨੂੰ ਭਰਾਵਾਂ ਦੇ ਨਾਲ ਲੜਾਉਣਾ ਚਾਹੁੰਦੀਆਂ ਨੇ। ਮੈਂ ਪਿਛਲੇ 1 ਮਹੀਨੇ ਤੋਂ ਪੰਜਾਬ ਦੇ ਪਿੰਡਾਂ ਦੇ ਵਿੱਚ ਜਾ ਰਿਹਾ, ਮੈਂ ਬਹੁਤਾ ਸੁੱਤਾ ਨਹੀਂ।
ਪਰ ਮੈਂ ਜੋ ਪੰਜਾਬ ਦੇ ਵਿੱਚ ਜਾ ਕੇ ਦੇਖਿਆ, ਇਹ ਠੀਕ ਹੈ, ਪੰਜਾਬ ਚੜ੍ਹਦੀ ਕਲਾ 'ਚ ਕਾਇਮ ਏ, ਪਰ ਇੱਕ ਗੱਲੋਂ ਫਿਕਰਮੰਦ ਏ, ਇਹ ਆਪਸੀ ਲੜਾਈ ਬੰਦ ਕਰੋ। ਭਰਾ ਭਰਾਵਾਂ ਦੇ ਨਾਲ ਲੜਦੇ ਚੰਗੇ ਨਹੀਂ ਲੱਗਦੇ ਨੇ। ਮੈਂ ਦੁਨੀਆ ਭਰ ਦੇ ਸਿੱਖਾਂ ਨੂੰ ਵਿਸਾਖੀ ਦੇ ਮੌਕੇ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਫਸੀਲ ਤੋਂ ਅਪੀਲ ਕਰਦਾ, ਆਓ ਆਪਾਂ ਫੇਰ ਹੋਏ ਇਕੱਤਰ, ਮਿਲੋ ਮੇਰੇ ਭਾਈ, ਆਪਾਂ ਗੁਰੂ ਦੀ ਰਹਿਨੁਮਾਈ ਦੇ ਵਿੱਚ ਇਕੱਠੇ ਹੋਏ। ਸਾਡੇ ਕਾਹਦੀਆਂ ਲੜਾਈਆਂ ਤੇ ਕਾਹਦੇ ਮਤਭੇਦ ਨੇ? ਸਾਡਾ ਸਾਰਿਆਂ ਦਾ ਗੁਰੂ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਦੇਖੋ, ਅੱਜ ਤੁਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਆਏ ਹੋ, ਕੇਸਾਂ ਵਾਲਿਓ, ਮੇਰੀਆਂ ਭੈਣਾਂ ਵੀ ਬੈਠੀਆਂ। ਥੋੜੇ ਦਿਨ ਪਹਿਲਾਂ ਪੰਜ ਸਿੰਘ ਸਹਿਬਾਨਾਂ ਦੀ ਇਕੱਤਰਤਾ ਵਿੱਚ ਇੱਕ ਮਤਾ ਸੀ, ਮੈਂ ਉਹ ਫੇਰ ਤੁਹਾਡੇ ਸਾਹਮਣੇ ਰੱਖਦਾ। ਉਹ ਇਹ ਸੀ, ਹਰ ਗੁਰੂ ਕਾ ਸਿੱਖ ਨਿਤ ਨੇਮ ਦੇ ਨਾਲ ਇਹ ਪ੍ਰੇਰਣਾ ਹੈ, ਸ਼ਾਮ ਨੂੰ ਸੌਣ ਤੋਂ ਅੱਧਾ ਘੰਟਾ ਪਹਿਲਾਂ ਆਪਣੇ ਬੱਚਿਆਂ ਨੂੰ ਗੁਰੂ ਕੀਆਂ ਸਾਖੀਆਂ ਤੇ ਗੁਰੂ ਕਾ ਇਤਿਹਾਸ ਦੱਸੇ। ਇਹ ਦੱਸਣਾ ਜ਼ਰੂਰੀ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ, ਇਤਿਹਾਸ ਕੌਮ ਦੀ ਜਿੰਦ ਜਾਨ ਹੈ। ਅਸੀਂ ਤੁਰੇ ਫਿਰਦੇ ਹਾਂ, ਇਤਿਹਾਸ ਦੀ ਇੱਕ ਪ੍ਰੇਰਣਾ ਹੈ। ਆਪਣੇ ਘਰਾਂ ਦੇ ਵਿੱਚ ਗੁਰੂ ਕੀਆਂ ਸਾਖੀਆਂ ਦੀ ਪਰੰਪਰਾ ਨੂੰ ਸ਼ੁਰੂ ਕਰੀਏ, ਗੁਰਮੁਖੀ ਵੱਲ ਫੇਰ ਧਿਆਨ ਦੇਈਏ। ਹੋਲੇ ਮਹੱਲੇ ਦੇ ਮੌਕੇ ਤੇ ਕੌਮ ਨੂੰ ਇੱਕ ਪ੍ਰੋਗਰਾਮ ਦਿੱਤਾ ਸੀ। ਅੱਜ ਵਿਸਾਖੀ ਏ, ਇਹ ਜਿਹੜਾ ਪ੍ਰੋਗਰਾਮ ਦਿੱਤਾ ਸੀ ਪਰਸੋਂ 15 ਅਪ੍ਰੈਲ 2025, ਜਿਸ ਦਿਨ ਗੁਰੂ ਤੇਗ ਬਹਾਦਰ ਪਾਤਸ਼ਾਹ 1675 ਦੇ ਵਿੱਚ ਦਿੱਲੀ ਸ਼ਹੀਦ ਹੋਏ, ਉਹਨਾਂ ਦੇ ਪਾਵਨ ਸੀਸ ਨੂੰ ਗੁਰੂ ਕਾ ਸਿੱਖ, ਜਿਹਦਾ ਨਾਮ ਸੀ ਪਹਿਲਾਂ ਭਾਈ ਜੈਤਾ ਜੀ, ਅੰਮ੍ਰਿਤ ਛਕ ਕੇ ਬਣਿਆ ਬਾਬਾ ਜੀਵਨ ਸਿੰਘ। ਬਾਬਾ ਜੀਵਨ ਸਿੰਘ ਦਾ ਜਨਮ ਸਥਾਨ ਹੈ ਗੱਗੋ ਮਾਲ, ਜ਼ਿਲ੍ਹਾ ਅੰਮ੍ਰਿਤਸਰ। ਉਹਨਾਂ ਦੇ ਜਨਮ ਸਥਾਨ ਤੋਂ ਧਰਮ ਪ੍ਰਚਾਰ ਦੀ ਲਹਿਰ ਦਾ ਨਗਾਰਾ 15 ਅਪ੍ਰੈਲ 2025 ਨੂੰ ਗੁਰੂ ਪੰਥ ਦੇ ਥਾਪੜੇ ਦੇ ਨਾਲ ਵਜਾਇਆ ਜਾਵੇਗਾ। ਪਿੰਡ ਪਿੰਡ, ਸ਼ਹਿਰ ਸ਼ਹਿਰ, ਨਗਰ ਨਗਰ ਜਾ ਕੇ ਇਹ ਪੰਥ ਦਾ ਸੇਵਾਦਾਰ ਪੰਥ ਦੇ ਹਿੱਤਾਂ ਦੇ ਲਈ, ਚੜ੍ਹਦੀ ਕਲਾ ਕੌਮ ਦੇ ਲਈ ਘਰ ਘਰ ਜਾ ਕੇ ਗੁਰੂ ਦਾ ਸੰਦੇਸ਼ ਦਵੇਗਾ। ਤੁਸੀਂ ਸਾਰਿਆਂ ਨੇ ਸਹਿਯੋਗ ਕਰਨਾ। ਅਸੀਂ ਮਤਾ ਵੀ ਪਾਇਆ, ਐਮਰਜੈਂਸੀ ਲੱਗੀ ਹੋਵੇ ਤੇ ਭਾਵੇਂ ਕੋਈ ਫੌਜੀ ਛੁੱਟੀ ਵੀ ਗਿਆ ਹੋਵੇ, ਉਹਨੂੰ ਬੁਲਾ ਲਿਆ ਜਾਂਦਾ। ਸਾਬਕਾ ਵੀ ਕਈ ਵਾਰੀ ਬੁਲਾ ਲਿਆ ਜਾਂਦੇ। ਇਹ ਮਤਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦਾ। ਕੌਮ ਦੇ ਪ੍ਰਚਾਰਕਾਂ ਨੂੰ, ਰਾਗੀਆਂ ਨੂੰ, ਢਾਡੀਆਂ ਨੂੰ, ਜੁਗ ਜੁਗ ਤੁਸੀਂ ਵਿਦੇਸ਼ ਜਾਓ, ਪਰ ਆਓ ਹੁਣ ਮੁੜੀਏ ਆਪਾਂ ਆਪਣੇ ਪੰਜਾਬ ਨੂੰ ਮੁੜੀਏ। 10-10 ਪਿੰਡ, ਉਹ ਭਾਵੇਂ ਕੌਮ ਦੇ ਵਿੱਚ ਕੋਈ ਉੱਚ ਕੋਟੀ ਦੇ ਪ੍ਰਚਾਰਕ ਨੇ, ਕੋਈ ਵੀ ਵੱਡੇ ਤੋਂ ਵੱਡੇ ਰਾਗੀ ਢਾਡੀ, ਇਹ 4-4 ਮਹੀਨੇ ਪੰਜਾਬ ਦੇ ਪਿੰਡਾਂ ਦੇ ਵਿੱਚ ਲਾਉਣ। ਅੱਜ ਲੋੜ ਏ ਪ੍ਰਚਾਰ ਦੀ। ਧਰਮ ਪਰਿਵਰਤਨ ਸਮੱਸਿਆ ਹੈਗੀ ਏ, ਹੱਲ ਗੁਰੂ ਨਾਲ ਜੁੜਨਾ ਤੇ ਗੁਰੂ ਨਾਲ ਜੋੜਦੇ ਨੇ ਗੁਰੂ ਕੇ ਪ੍ਰਚਾਰਕ। ਪ੍ਰਚਾਰਕਾਂ ਨੂੰ ਫੇਰ ਅਪੀਲ ਏ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ, ਤੁਸੀਂ ਵਸੋ, ਅਮੀਰ ਹੋਵੋ, ਤਕੜੇ ਹੋਵੋ, ਗੁਰੂ ਦੀਆਂ ਰਹਿਮਤਾਂ ਰਹਿਣਗੀਆਂ, ਪਰ ਜਿਹੜਾ ਕਰਜ਼ਾ ਚੜਿਆ ਸਾਡੇ ਤੇ, ਹਮਰੇ ਮਸਤਕ ਦਾਗ ਦੁਗਾਨਾ, ਹਮ ਕਰਜ਼ ਗੁਰੂ ਬਹੁ ਸਾਂਢੇ। ਆਓ ਮੁੜੀਏ ਪੰਜਾਬ ਨੂੰ ਤੇ ਆਪਣੇ ਪੰਥ ਨੂੰ ਸੰਭਾਲੀਏ। ਹਾਂ, ਬਾਹਰ ਵੀ ਜਾਈਏ, ਪਰ 4-5 ਮਹੀਨੇ ਤੇ ਘੱਟੋ ਘੱਟ ਇੱਥੇ ਲਾਈਏ, ਬਹੀਏ ਆਪਣੇ ਭਰਾਵਾਂ ਦੇ ਵਿੱਚ ਜਾ ਕੇ। ਅਖੀਰਲੀ ਗੱਲ ਕਹਿ ਕੇ ਮੈਂ ਸਮਾਪਤੀ ਕਰੂੰਗਾ। 1739 ਦਾ ਸਮਾਂ ਸੀ। ਨਾਦਰ ਸ਼ਾਹ ਹਿੰਦੁਸਤਾਨ ਦੇ ਉੱਤੇ ਚੜ੍ਹ ਕੇ ਆ ਗਿਆ। ਉਹਨੇ ਮੁਲਕ ਨੂੰ ਲੁੱਟਿਆ, ਉਹਨੇ ਮੁਲਕ ਨੂੰ ਕੁੱਟਿਆ, ਦਿੱਲੀ ਦੇ ਵਿੱਚ ਬਹਿ ਗਿਆ। ਕਿਸੇ ਨੇ ਖਬਰ ਫੈਲਾ ਦਿੱਤੀ ਕਿ ਨਾਦਰ ਸ਼ਾਹ ਮਾਰਿਆ ਗਿਆ ਹੈ।
ਉਹ ਮਰਿਆ ਨਹੀਂ ਸੀ। ਉਹਨੂੰ ਇੰਨਾ ਗੁੱਸਾ ਚੜ੍ਹਿਆ, 9 ਘੰਟੇ ਦਿੱਲੀ ਦੇ ਵਿੱਚ ਕਤਲੋ ਗਾਰਤ ਹੋਈ, ਵੱਢ ਟੁੱਕ ਹੋਈ। ਸਿਆਣਿਆਂ ਨੇ ਸਲਾਹ ਕੀਤੀ, ਸਾਰਿਆਂ ਨੂੰ ਮਾਰ ਦੇਣਗੇ। ਤੇ ਸਿਆਣੇ ਵਿੱਚ ਗਏ। ਮੁਹੰਮਦ ਸ਼ਾਹ ਰੰਗੀਲਾ ਸੀ ਉਦੋਂ, ਅਯਾਸ਼ ਬਾਦਸ਼ਾਹ ਸੀ। ਕੌਮਾਂ ਜਦੋਂ ਅਯਾਸ਼ੀ ਦੇ ਵਿੱਚ ਪੈ ਜਾਣ ਤੇ ਉਹ ਡੁੱਬ ਜਾਂਦੀ। ਸਿੱਖੀ ਦਾ ਰਾਹ ਸੰਘਰਸ਼ ਦਾ ਰਾਹ ਹੈ। ਇਹ ਅਯਾਸ਼ੀ ਸਿੱਖ ਦੇ ਨੇੜੇ ਨਹੀਂ ਆਉਣੀ ਚਾਹੀਦੀ। ਅਯਾਸ਼ ਸੀ, ਉਹਨੇ ਆਣ ਕੇ ਨਾਦਰ ਸ਼ਾਹ ਨੂੰ ਕਿਹਾ, ਬਖਸ਼, ਬਖਸ਼ ਸਾਨੂੰ। ਨਾਦਰ ਸ਼ਾਹ ਨੇ ਕਿਹਾ, ਆਪਣੀ ਧੀ ਦਾ ਨਿਕਾਹ ਮੇਰੇ ਪੁੱਤ ਦੇ ਨਾਲ ਕਰ ਦੇ, ਬਖਸ਼ ਦਵਾਂਗਾ। ਮੁਹੰਮਦ ਸ਼ਾਹ ਰੰਗੀਲੇ ਦੀ ਧੀ ਦਾ ਨਿਕਾਹ ਉਹਦੇ ਪੁੱਤਰ ਨਾਸਰ ਦੇ ਨਾਲ ਹੋ ਗਿਆ। ਨਿਕਾਹ ਤੇ ਹੋ ਗਿਆ। ਜਦੋਂ ਤੁਰਿਆ ਜਾ ਰਿਹਾ ਸੀ, ਉਹਦੀਆਂ ਸਾਲੀਆਂ ਨੇ ਪੁੱਛਿਆ, ਵੇ ਨਾਸਰ, ਆਪਣੇ ਖਾਨਦਾਨ ਦੇ ਬਾਰੇ ਤੇ ਦੱਸ। ਉਹ ਹੁਣ ਕੀ ਦੱਸੇ ਕਿ ਮੇਰਾ ਬਾਪੂ ਭੇਡਾਂ ਚਾਰਦਾ ਸੀ, ਮੇਰਾ ਦਾਦਾ ਭੇਡਾਂ ਚਾਰਦਾ ਸੀ। ਉਹ ਸ਼ਰਮਿੰਦਾ ਹੋਇਆ ਤੇ ਬਾਪੂ ਨੂੰ ਆਣ ਕੇ ਪੁੱਛਦਾ, ਬਾਪੂ, ਮੈਂ ਇਹਨਾਂ ਨੂੰ ਖਾਨਦਾਨ ਬਾਰੇ ਕੀ ਦੱਸਾਂ? ਉਹ ਕਹਿੰਦਾ, ਓਏ ਪੁੱਤਰਾ, ਸਿੱਧਾ ਦੱਸ, ਮੈਂ ਨਾਸਰ ਵਲਦ ਨਾਦਰ ਸ਼ਾਹ, ਨਾਦਰ ਸ਼ਾਹ ਵਲਦ ਸ਼ਮਸ਼ੀਰ। ਕਹਿੰਦਾ ਮੈਂ ਸ਼ਮਸ਼ੀਰ ਚੋਂ ਨਿਕਲਿਆ ਤੇ ਮੈਂ ਇੱਕ ਬੇਨਤੀ ਕਰਾਂ, ਉਹ ਕੋਈ ਸ਼ਮਸ਼ੀਰ ਵਿੱਚੋਂ ਨਹੀਂ ਸੀ ਨਿਕਲਿਆ, ਪਰ ਸਾਡੀ ਕੌਮ ਖਾਲਸਾ ਪੰਥ ਖੰਡੇ ਦੀ ਧਾਰ ਦੇ ਵਿੱਚੋਂ ਨਿਕਲਿਆ ਤੇ ਖੰਡੇ ਦੀ ਧਾਰ ਦੇ ਵਿੱਚੋਂ ਨਿਕਲੀ ਹੋਈ ਕੌਮ ਇਹ ਮੁੱਕ ਨਹੀਂ ਸਕਦੀ ਹੈ। ਇਹ ਕੌਮ ਚੜ੍ਹਦੀ ਕਲਾ ਵਿੱਚ ਹੈ ਤੇ ਚੜ੍ਹਦੀ ਕਲਾ ਦੇ ਵਿੱਚ ਰਹੇਗੀ। ਇਹ ਗੁਰੂ ਦਾ ਖਾਲਸਾ ਹੈ। ਆ ਆ ਰਿਹਾ ਖਾਲਸਾ, ਆ ਆ ਰਿਹਾ ਗੁਰੂ ਕਾ ਖਾਲਸਾ। ਇਸ ਖਾਲਸੇ ਨੂੰ ਦੁਨੀਆ ਦੀ ਕੋਈ ਵੀ ਕੌਮ ਨਾ ਮੁਕਾ ਸਕਦੀ ਹੈ, ਨਾ ਝੁਕਾ ਸਕਦੀ ਹੈ, ਨਾ ਹਰਾ ਸਕਦੀ ਹੈ। ਇਹ ਪੰਜਾਬ ਸਾਡਾ ਹੈ, ਸਾਡਾ ਹੀ ਰਵੇਗਾ। ਸਾਡਾ ਪਾਤਸ਼ਾਹੀ ਦਾਅਵਾ ਹੈ। ਤਗੜੇ ਹੋਣਾ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਪਰਿਵਾਰਕ ਤੌਰ ਤੇ, ਰਾਜਨੀਤਿਕ ਤੌਰ ਤੇ ਵੀ। ਗੁਰੂ ਨੇ ਮੀਰੀ ਪੀਰੀ ਦਾ ਸਾਨੂੰ ਸਿਧਾਂਤ ਦਿੱਤਾ। ਮੈਨੂੰ ਕਈ ਵਾਰੀ ਉਹ ਬਚਨ ਚੇਤੇ ਆਉਂਦੇ ਆ। ਸਰਦਾਰ ਬਲਬੀਰ ਸਿੰਘ ਜੀ ਭਰਪੂਰ, ਉਹ ਕਹਿੰਦੇ ਹੁੰਦੇ ਸੀ, ਖਾਲਸਾ ਸਿੱਖ ਕੋਈ ਜੋਗੀਆਂ ਦੇ ਟਿੱਲਿਆਂ ਤੇ ਬਹਿ ਕੇ ਕੱਲੀ ਮਾਲਾ ਫੇਰਨ ਵਾਲੀ ਕੌਮ ਨਹੀਂ, ਇਹ ਯੋਧਿਆਂ ਦੀ ਕੌਮ ਏ। ਇਹ ਭਗਤੀ ਤੇ ਨਾਲ ਸ਼ਕਤੀ ਵੀ, ਭਗਤੀ ਪਾਠ ਕਰਦੇ ਹਾਂ, ਕਰਾਂਗੇ, ਨਾਮ ਜਪਦੇ ਹਾਂ। ਪਰ ਮੈਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਸੇਵਾਦਾਰ ਹੋਣ ਦੇ ਨਾਤੇ ਜੇ ਕਿਸੇ ਦੇ ਮਨ ਵਿੱਚ ਭੁਲੇਖਾ ਹੋਵੇ ਕਿ ਕੋਈ ਕੌਮ ਨੂੰ ਸਾਡੀ ਨੂੰ ਹਰਾ ਸਕਦਾ ਜਾਂ ਝੁਕਾ ਸਕਦਾ ਜਾਂ ਲੜਾ ਸਕਦਾ, ਇਹ ਉਹਦਾ ਭੁਲੇਖਾ ਹੋਵੇਗਾ। ਇਹ ਗੁਰੂ ਦਾ ਪੰਥ ਚੜ੍ਹਦੀ ਕਲਾ ਵਿੱਚ ਹੈ ਤੇ ਚੜ੍ਹਦੀ ਕਲਾ ਵਿੱਚ ਰਹੇਗਾ। ਸੱਚੇ ਪਾਤਸ਼ਾਹ ਕਿਰਪਾ ਕਰਨ, ਰਹਿਮਤ ਕਰਨ, ਅਸੀਂ ਸਾਰੇ ਗੁਰੂ ਵਾਲੇ ਬਣੀਏ। ਜਿਨ੍ਹਾਂ ਨੇ ਖੰਡੇ ਬਾਟੇ ਦੀ ਪੌਹਲ ਨਹੀਂ ਲਈ, ਉਹ ਖੰਡੇ ਬਾਟੇ ਦੀ ਪੌਹਲ ਲਓ, ਅੰਮ੍ਰਿਤ ਛਕੋ। ਜਿਨ੍ਹਾਂ ਨੇ ਕੇਸ ਨਹੀਂ ਰੱਖੇ, ਕੇਸ ਰੱਖੋ। ਨਸ਼ਾ ਅਮਲ ਪ੍ਰਸ਼ਾਦੇ ਦਾ, ਗੁਰੂ ਦੀ ਬਾਣੀ ਦਾ, ਸਤਿਗੁਰੂ ਦੇ ਉਪਦੇਸ਼ਾਂ ਦਾ ਰੱਖੀਏ। ਸੱਚੇ ਪਾਤਸ਼ਾਹ ਮਿਹਰ ਕਰਨ ਸਮੁੱਚੀ ਦੁਨੀਆ ਨੂੰ, ਖਾਲਸਾ ਪੰਥ ਨੂੰ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਖਾਲਸੇ ਦੇ ਸਾਜਨਾ ਦਿਹਾੜੇ ਦੀ ਲੱਖ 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 ਵਧਾਈ ਹੋਵੇ। ਇਹ ਪੰਥ ਦੇ ਬੋਲ ਬਾਲੇ ਗੁਰੂ ਨੇ ਆਖਿਆ ਹੋਣੇ ਨੇ ਤੇ ਸਾਰੇ ਸੰਸਾਰ ਵਿੱਚ ਹੋਣੇ ਨੇ। ਸਤਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ, ਸਾਡੇ ਸਾਰਿਆਂ ਨੂੰ ਗੁਰੂ ਦੇ ਸ਼ਬਦ ਦੀ, ਉਪਦੇਸ਼ ਦੀ ਦਾਤ ਮਿਲੇ। ਵਿਚਾਰਾਂ ਕਰਦਿਆਂ ਅਨੇਕਾਂ ਗਲਤੀਆਂ, ਅਨੇਕਾਂ ਭੁੱਲਾਂ ਬੋਲਦਿਆਂ ਹੋ ਜਾਂਦੀਆਂ ਨੇ। ਸੰਗਤ, ਗੁਰੂ ਕਾ ਖਾਲਸਾ ਸੱਚੇ ਪਾਤਸ਼ਾਹ ਬਖਸ਼ਣਹਾਰ ਨੇ ਜੀ, ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।